ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਦੋ ਦਿਨ ਪਹਿਲਾਂ ਇੱਕ ਕਾਂਗਰਸੀ ਬਹੁਤ ਸੁਲਝੇ, ਐਜੂਕੇਟਡ, ਬਹੁਤ ਹੀ ਸੁਲਝੇ ਜਿਹੜੇ ਰਾਜਨੀਤੀ ਦੇ ਵਿੱਚ ਇਨਸਾਨ ਸੁਖਪਾਲ ਸਿੰਘ ਖਹਿਰਾ, ਜਿਹੜੇ ਕਿ ਸੰਗਰੂਰ ਤੋਂ ਕਾਂਗਰਸ ਪਾਰਟੀ ਵੱਲੋਂ ਇਲੈਕਸ਼ਨ ਜਿਹੜੀ ਆ ਉਹ ਲੜ ਰਹੇ ਨੇ, ਤੇ ਉਹਨਾਂ ਨੇ ਇੱਕ ਪ੍ਰੋਗਰਾਮ ਦੇ ਵਿੱਚ ਸੰਬੋਧਨ ਕਰਦਿਆਂ ਇੱਕ ਬਹੁਤ ਵੱਡੀ ਗੱਲ ਕਹੀ ਹੈ, ਜਿਹਦੇ ਉਹਨਾਂ ਦੇ ਇਹ ਗੱਲ ਕਰਨ ਦੇ ਨਾਲ ਜੇ ਇਹਨਾਂ ਦੀ ਪਾਰਟੀ, ਖੁਦ ਇਹਨਾਂ ਦੀ ਪਾਰਟੀ ਜਿਹੜੀ ਉਹ ਵੀ ਨਹੀਂ ਸਹਿਮਤ ਹੋਊਗੀ। ਬਹੁਤ ਵੱਡੀ ਗੱਲ ਕਹੀ ਹੈ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਬਹੁਤ ਚਿਰ ਤੋਂ ਜਿਹੜੇ ਬਿਹਾਰ ਤੋਂ ਮਜ਼ਦੂਰ ਆਉਂਦੇ ਨੇ, ਜਿਨ੍ਹਾਂ ਨੂੰ ਆਪਾਂ ਭਈਏ ਕਹਿੰਦੇ ਹਾਂ, ਲੁਧਿਆਣੇ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਨਾਲ ਜਿਹੜੇ ਨੇ ਬਹੁਤ ਆਏ ਨੇ, ਆਪਣਾ ਰੋਜ਼ਗਾਰ ਕਰਨ ਲਈ ਆਉਂਦੇ ਨੇ, ਕੰਮ ਲਈ ਭਾਲ ਲਈ ਆ ਰਹੇ ਨੇ। ਉਹਨਾਂ 'ਤੇ ਗੱਲ ਕਹੀ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਨੂੰ ਕੱਢਣਾ ਚਾਹੀਦਾ ਇਸ ਭਈਆਂ ਨੂੰ, ਕਿ ਨਹੀਂ ਤਾਂ ਪੰਜਾਬ ਦੇ ਵਿੱਚ ਰਾਜ ਜਿਹੜਾ ਵਾ ਉਹ ਵੀ ਹੋ ਜਾਊਗਾ। ਪਰ ਕਿਤੇ ਨਾ ਕਿਤੇ ਇਹ ਗੱਲ ਠੀਕ ਵੀ ਆ, ਪਰ ਕਿਤੇ ਨਾ ਕਿਤੇ ਗੱਲ ਇਹ ਗਲਤ ਵੀ ਆ। ਠੀਕ ਇਸ ਕਰਕੇ ਆ, ਮਤਲਬ ਉਹਨਾਂ ਨੇ ਗੱਲ ਕਹੀ ਆ, ਕਿਸੇ ਨਾ ਕਿਤੇ ਤਾਂ ਠੀਕ ਵੀ ਲੱਗਦੀ ਆ ਤੇ ਕਿਤੇ ਨਾ ਕਿਤੇ ਗਲਤ ਵੀ ਆ, ਕਿਉਂਕਿ ਆਪਾਂ ਦੇਖ ਹੀ ਰਹੇ ਹਾਂ ਪੰਜਾਬ ਦੇ ਵਿੱਚ ਹਰ ਇੱਕ ਕੰਮ ਦੇ ਵਿੱਚ ਜਿਹੜੇ ਨੇ ਉਹ ਭਈਏ ਹੀ, ਬਿਹਾਰ ਦੇ ਜਿਹੜੇ ਨੇ ਉਹੀ ਜਿਹੜੇ ਨੇ ਅੱਗੇ ਨੇ, ਕਿਉਂਕਿ ਸਾਡਾ ਮਤਲਬ ਸਾਰੇ ਜਿਹੜੇ ਕੋਈ ਕੰਮ ਕਰਨਾ ਨਹੀਂ ਚਾਹੁੰਦਾ, ਹਰ ਇੱਕ ਜਿਹੜੇ ਨੌਜਵਾਨ ਨੇ ਉਹ ਬਾਹਰ ਤੁਰੇ ਜਾ ਰਹੇ ਨੇ। ਤੇ ਤੁਸੀਂ ਨਿੱਕੇ ਤੋਂ ਵੱਡੇ ਕੰਮਾਂ ਦੇ ਵਿੱਚ ਤੁਸੀਂ ਵੇਖ ਹੀ ਸਕਦੇ ਜੇ, ਹਰ ਇੱਕ ਅਦਾਰੇ ਦੇ ਵਿੱਚ ਇਹ ਬਿਹਾਰ ਤੋਂ ਜਾਂ ਯੂਪੀ ਤੋਂ ਆਣ ਕੇ ਜਿਹੜੇ ਨੇ ਉਹ ਮਿਹਨਤ ਕਰ ਰਹੇ ਨੇ, ਉਹ ਮਿਹਨਤ ਕਰ ਰਹੇ ਨੇ, ਇਹ ਗੱਲ ਉਹ ਉਹਨਾਂ ਦੀ ਨਹੀਂ, ਉਹ ਮਿਹਨਤ ਕਰ ਰਹੇ ਨੇ, ਆਪਣਾ ਪਰਿਵਾਰ ਪਾਲ ਰਹੇ ਨੇ। ਤੇ ਗਲਤ ਇਸ ਕਰਕੇ ਮੈਂ ਕਹਿ ਸਕਦਾ ਕਿਉਂਕਿ ਪੰਜਾਬ ਦੇ ਵਿੱਚ ਬਿਹਾਰ ਵਾਲੇ ਜੇ ਆਉਂਦੇ ਆ ਤੇ ਬਿਹਾਰ ਦੇ ਵਿੱਚ ਵੀ ਪੰਜਾਬੀ ਹੋਣਗੇ, ਯੂਪੀ ਦੇ ਵਿੱਚ ਵੀ ਬਹੁਤ ਵੱਡੀ ਤਾਦਾਦ 'ਤੇ ਪੰਜਾਬੀ ਵੱਸਦੇ ਨੇ, ਮਹਾਰਾਸ਼ਟਰਾ ਜਿੱਦਾਂ ਮੁੰਬਈ ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਨਾਲ ਪੰਜਾਬੀ ਵੱਸਦੇ ਨੇ, ਕਲਕੱਤਾ ਦੇ ਵਿੱਚ ਬਹੁਤ ਪੰਜਾਬੀ ਨੇ। ਜੇ ਆਪਾਂ ਜੇ ਹਿੰਦੂਆਂ ਲਈ ਜਾਂ ਮਤਲਬ ਇਹ ਭਈਆਂ ਨੂੰ ਬਾਹਰ ਕੱਢਣਾ ਤੇ ਇਹ ਵੀ ਮੁੱਦਾ ਉੱਠ ਸਕਦਾ ਵੀ ਫਿਰ ਜਿਹੜੇ ਸੂਬਿਆਂ ਦੇ ਵਿੱਚ ਸਿੱਖ ਵ ਵੱਸਦੇ ਨੇ ਜਾਂ ਪੰਜਾਬੀ ਵੱਸਦੇ ਨੇ, ਉਹਨਾਂ ਨੂੰ ਵੀ ਉਹਨਾਂ ਸੂਬਿਆਂ 'ਚੋਂ ਫਿਰ ਬਾਹਰ ਕੱਢੋ। ਉਹਨਾਂ ਨੇ ਉੱਧਰ ਜਾ ਕੇ ਬਹੁਤ ਮਿਹਨਤ ਕੀਤੀ ਹੈ, ਇਕੱਲੀ ਕੈਨੇਡਾ, ਅਮੈਰੀਕਾ ਜਾਂ ਹੋਰ ਕੰਟਰੀਆਂ ਦੇ ਵਿੱਚ ਨਹੀਂ, ਇੱਥੇ ਇੰਡੀਆ ਦੇ ਵਿੱਚ ਰਹਿ ਕੇ ਬਹੁਤ ਵੱਡੇ ਵੱਡੇ ਕਾਰੋਬਾਰ ਚਲਾਏ ਨੇ। ਗੁਜਰਾਤ, ਰਾਜਸਥਾਨ 'ਚ ਤੁਸੀਂ ਦੇਖ ਸਕਦੇ ਹੋ ਬਹੁਤ ਵੱਡੇ ਵੱਡੇ ਜਿਹੜੇ ਆ ਪੰਜਾਬੀਆਂ ਨੇ ਕਾਰੋਬਾਰ ਚਲਾਏ ਨੇ। ਤੇ ਬਹੁਤ ਗੱਲਾਂ ਸੋਚ ਸਮਝ ਕੇ ਸੁਖਪਾਲ ਸਿੰਘ ਖਹਿਰਾ ਜੀ ਨੂੰ ਇਹ ਬਿਆਨ ਦੇਣਾ ਚਾਹੀਦਾ ਸੀ।
ਬਹੁਤ ਜਿਹੜੀਆਂ ਵਾ ਗੱਲਾਂ ਵਾ, ਇਹਦੇ ਵਿੱਚ ਅਸੀਂ ਵੀ ਗਲਤ ਆ, ਖੁਦ ਮੈਂ ਵੀ ਗਲਤ ਆ, ਤੁਸੀਂ ਵੀ ਗਲਤ ਆ, ਸਾਰੇ ਗਲਤ ਆ। ਕਿਉਂਕਿ ਇੱਕ ਜਦੋਂ ਭਈਆ ਆਉਂਦਾ ਆਪਣੇ ਪੰਜਾਬ ਦੇ ਵਿੱਚ ਤੇ ਸਾਰਾ ਟੱਬਰ ਜਿਹੜਾ ਵਾ ਉਹ ਉਹ ਇੱਕ ਇੱਕ ਇਨਸਾਨ ਦੇ ਬਦਲੇ ਸਾਰਾ ਟੱਬਰ ਜਿਹੜਾ ਵਾ ਉਹ ਹਿੰਦੀ ਬੋਲਣ ਲੱਗ ਪੈਂਦਾ ਤੇ ਉਹਨੂੰ ਆਪਾਂ ਪੰਜਾਬੀ ਨਹੀਂ ਸਿਖਾਉਂਦੇ, ਭਾਵੇਂ ਉਹ ਦੋ ਸਾਲ ਰਹੇ, ਭਾਵੇਂ ਉਹ ਚਾਰ ਸਾਲ ਰਹੇ, ਭਾਵੇਂ ਦਸ ਸਾਲ ਰਹੇ। ਉਹ ਉਹਨੂੰ ਉਹਦੇ ਆਪਾਂ ਹਿੰਦੀ ਸਿੱਖ ਲੈਂਦੇ ਹਾਂ ਪਰ ਉਹਨੂੰ ਪੰਜਾਬੀ ਨਹੀਂ ਸਿਖਾਉਂਦੇ। ਬੜੀਆਂ ਗੱਲਾਂ ਨੇ, ਨਿੱਕੇ ਨਿੱਕੇ ਟੌਪਿਕ 'ਤੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਸੋਚਣ ਦੀ ਲੋੜ ਹੈ। ਅਤੇ ਸੁਖਪਾਲ ਸਿੰਘ ਖਹਿਰਾ ਜਿਹੜੇ ਨੇ ਉਹ ਸੁਲਝੇ ਹੋਏ ਨੇ, ਬਹੁਤ ਸਾਰੀਆਂ ਗੱਲਾਂ ਉਹਨਾਂ ਨੂੰ ਸੋਚਣੀਆਂ ਚਾਹੀਦੀਆਂ ਸੀ ਅਤੇ ਫਿਰ ਬਿਆਨ ਦੇਣਾ ਚਾਹੀਦਾ ਸੀ। ਮੇਰੇ ਹਿਸਾਬ ਦੇ ਨਾਲ ਤਾਂ ਇਹ ਬਿਆਨ ਸਹੀ ਨਹੀਂ ਆ, ਸਹੀ ਨਹੀਂ ਆ। ਮੈਂ ਕਹਿ ਸਕਦਾ ਕਿ ਗਲਤ, ਮੈਂ ਸਹੀ ਤਾਂ ਕਰਕੇ ਕਹਿ ਰਿਹਾ ਕਿਉਂਕਿ ਆਪਾਂ ਦੇਖ ਹੀ ਰਹੇ ਹਾਂ, ਕਿਉਂਕਿ ਹਰ ਇੱਕ ਮਹਿਕਮੇ ਦੇ ਵਿੱਚ ਬਿਹਾਰ ਤੋਂ ਜਾਂ ਕੋਈ ਵੀ ਨੇ, ਪਰ ਫਿਰ ਵੀ ਸਾਡਿਆਂ ਸਾਨੂੰ ਜਾਗਰੂਕ ਹੋਣਾ ਪੈਣਾ, ਸਾਡੇ ਜਿਹੜੇ ਅਧਿਕਾਰ ਆ ਉਹ ਜਗਾਉਣੇ ਪੈਣੇ ਆ, ਨਹੀਂ ਤਾਂ ਕਬਜ਼ਾ ਜਿਹੜਾ ਵਾ ਉਹ ਸੱਚੀ ਇਹਨਾਂ ਦਾ ਹੀ ਹੋ ਜਾਣਾ। ਸੋ ਇਸ ਕਰਕੇ ਆਪਣੀਆਂ ਜੜ੍ਹਾਂ ਦੇ ਨਾਲ ਜੁੜੇ ਰਹੋ। ਜਿਹੜੇ ਵੀਰ ਭਰਾ ਪਰਦੇਸ ਗਏ ਨੇ ਉਹ ਆਪਣੇ ਪਿੰਡ ਸਾਲ ਦੇ ਵਿੱਚ ਇੱਕ ਵਾਰ ਗੇ- ਗੇੜਾ ਜ਼ਰੂਰ ਮਾਰੋ ਮਾਰੋ ਹੋਂਦ ਦਾ ਸਵਾਲ ਹੈ, ਨਹੀਂ ਤਾਂ ਫਿਰ ਹਾਲਤ ਬਹੁਤ ਮਾੜੀ ਹੋਣ ਵਾਲੀ ਆ ਸਾਡੀ। ਸੋ ਇਸ ਕਰਕੇ ਮੈਨੂੰ ਜੋ ਲੱਗਾ ਮੈਂ ਉਹ ਤੁਹਾਡੇ ਨਾਲ ਸਾਹਮਣਾ ਕੀਤਾ, ਉਹ ਗੱਲ ਸਾਂਝੀ ਕੀਤੀ ਆ। ਤੇ ਬਾਕੀ ਮਿਲਦੇ ਆ ਨੈਕਸਟ ਵੀਡੀਓ ਵਿੱਚ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।